ਲਓ ਜੀ, ਰੈਡੀ ਹੈ।
ਦੋਸਤੋ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਜਿਵੇਂ ਕਿ ਸਾਨੂੰ ਪਤਾ ਹੀ ਹੈ ਕਿ ਬਾਈ ਫਰਵਰੀ ਨੂੰ ਪੰਜਾਬ 'ਚ ਚੋਣਾਂ ਹੋਣ ਜਾ ਰਹੀਆਂ ਨੇ। ਉਸ ਤੋਂ ਪਹਿਲਾਂ ਸਾਰੀਆਂ ਸਿਆਸੀ ਧਿਰਾਂ ਆਪੋ ਆਪਣਾ ਚੋਣ ਮੈਨੀਫੈਸਟੋ, ਇਕਰਾਰਨਾਮਾ ਆਮ ਜਨਤਾ ਦੀ ਨਜ਼ਰ ਕਰਦੀਆਂ ਨੇ, ਜਿਨ੍ਹਾਂ ਨੂੰ ਪੜ੍ਹਨ ਤੋਂ ਬਾਅਦ, ਦੇਖਣ ਤੋਂ ਬਾਅਦ ਆਮ ਪਬਲਿਕ ਇਹ ਡਿਸਾਈਡ ਕਰਦੀ ਹੈ ਵੀ ਸਾਡਾ ਨੁਮਾਇੰਦਾ ਕੌਣ ਹੋਵੇ। ਇਸੇ ਤਹਿਤ ਸੰਯੁਕਤ ਸਮਾਜ ਮੋਰਚਾ ਨੇ ਵੀ ਆਪਣਾ ਚੋਣ ਮੈਨੀਫੈਸਟੋ, ਇਕਰਾਰਨਾਮਾ ਜਾਰੀ ਕੀਤਾ ਹੈ, ਜਿਹੜਾ ਆਪਣੇ ਆਪ ਨੇ ਵਿੱਚ ਆਪਣੇ ਆਪ ਦੇ ਵਿੱਚ ਇੱਕ ਵਿਲੱਖਣ ਹੈ। ਸਭ ਤੋਂ ਵੱਡੀ ਖਾਸ ਗੱਲ ਜਿਹੜੀ, ਕਿਸੇ ਸਿਆਸੀ ਧਿਰ ਨੇ ਕਿਹਾ ਅਸੀਂ ਆਟਾ ਦਿਆਂਗੇ, ਕਿਸੇ ਨੇ ਕਿਹਾ ਦਾਲ ਦਿਆਂਗੇ, ਕਿਸੇ ਨੇ ਕਿਹਾ ਅੱਠ ਸਾਲ ਅਠਾਰਾਂ ਸਾਲ ਤੋਂ ਉੱਪਰ ਲੜਕੀਆਂ ਨੂੰ ਅਸੀਂ ਹਜ਼ਾਰ ਰੁਪਇਆ ਮਹੀਨਾ ਦਿਆਂਗੇ, ਕੋਈ ਸਕੂਟੀ ਦਾ ਵਾਅਦਾ ਕਰ ਰਿਹਾ ਹੈ, ਮੁਫਤ ਦੇ ਵਿੱਚ ਬਹੁਤ ਕੁਝ ਦੇ ਰਿਹਾ। ਲੇਕਿਨ ਇਹ ਇਕਰਾਰਨਾਮੇ ਦੇ ਨਾਮੇ ਦੇ ਵਿੱਚ ਇਹ ਬਹੁਤ ਵੱਡੀ ਗੱਲ ਹੈ ਵੀ ਕਿਸੇ ਨੂੰ ਕੋਈ ਫਰੀਬੀਜ਼, ਮੁਫਤ ਸਹੂਲਤ ਕੁਛ ਨਹੀਂ ਦਿੱਤੀ ਗਈ। ਉਹਨਾਂ ਦੇ ਮੁਤਾਬਕ ਅਸੀਂ ਆਮ ਪਬਲਿਕ ਨੂੰ ਸਕਸ਼ਮ ਬਣਾਵਾਂਗੇ, ਉਹ ਸਮਰੱਥ ਬਣਾਵਾਂਗੇ ਕਿ ਖੁਦ ਕਮਾ ਸਕਣ ਅਤੇ ਖੁਦ ਖਰੀਦ ਸਕਣ। ਅਸੀਂ ਫ੍ਰੀ ਦੇ ਵਿੱਚ ਕੁਛ ਨਹੀਂ ਦੇਣਾ। ਕੁਛ ਚੁਣਿੰਦਾ ਪੁਆਇੰਟ ਜਿਹੜੇ ਉਹ ਤੁਹਾਡੀ ਗੌਰ ਕਰਨ ਲੱਗਾ ਦੋ ਤਿੰਨ ਮਿੰਟ ਦੇ ਵਿੱਚ ਹੀ, ਤਾਂ ਕਿ ਤੁਸੀਂ ਜਾਣ ਸਕੋ ਸੰਯੁਕਤ ਸਮਾਜ ਮੋਰਚਾ ਦਾ ਵਿਜ਼ਨ, ਇਕਰਾਰਨਾਮਾ ਕੀ ਹੈ। ਸਭ ਤੋਂ ਪਹਿਲੀ ਗੱਲ ਵੀ ਐਗਰੀਕਲਚਰ, ਖੇਤੀਬਾੜੀ ਸੈਕਟਰ ਦੇ ਵਿੱਚ ਹਰ ਕਿਸਾਨ ਪਰਿਵਾਰ ਦੀ ਮਾਸਕ ਤਨਖਾਹ, ਇਨਕਮ, ਆਮਦਨੀ ਪੱਚੀ ਹਜ਼ਾਰ ਰੁਪਇਆ ਫਿਕਸ ਇੰਸ਼ੋਰ ਕਰਨ ਦੀ ਖਾਤਰ, ਪੱਕਾ ਕਰਨ ਦੀ ਖਾਤਰ ਇੱਕ ਕਿਸਾਨ ਬਚਾਓ ਕਮਿਸ਼ਨ ਸਥਾਪਿਤ ਕਰਨਾ ਹੈ, ਤਾਂ ਕਿ ਹਰ ਕਿਸਾਨ ਪਰਿਵਾਰ ਦੀ ਜਿਹੜੀ ਇਨਕਮ ਹੈ, ਆਮਦਨ ਹੈ, ਘੱਟੋ ਘੱਟ ਪੱਚੀ ਹਜ਼ਾਰ ਰੁਪਇਆ ਹੋਵੇ। ਇਸ ਤੋਂ ਇਲਾਵਾ ਅਟਾਰੀ ਬਾਰਡਰ ਤੇ ਕਰਤਾਰਪੁਰ ਬਾਰਡਰ ਖੋਲ੍ਹਣ ਬਾਰੇ ਭਾਰਤ ਸਰਕਾਰ ਨਾਲ ਉਚੇਚੇ ਤੌਰ 'ਤੇ ਯਤਨ ਕੀਤੇ ਜਾਣਗੇ। ਗੁਰੂ ਨਾਨਕ ਦੇਵ ਜੀ ਦੇ ਖੇਤੀਬਾੜੀ ਮਾਡਲ ਦੇ ਆਧਾਰਿਤ ਕਰਤਾਰਪੁਰੀ ਮਾਡਲ ਉਹ ਪੰਜਾਬ ਦੇ ਵਿੱਚ ਲਾਗੂ ਕੀਤਾ ਜਾਵੇਗਾ। ਇਹਦੇ ਵਿੱਚ ਕੋਆਪਰੇਟਿਵ ਸੁਸਾਇਟੀ, ਜਿਹੜੇ ਸਹਿਕਾਰੀ ਸਭਾਵਾਂ ਨੇ, ਉਹਨਾਂ ਦੀ ਇਨਵੋਲਵਮੈਂਟ, ਉਹਨਾਂ ਦੀ ਸ਼ਮੂਲੀਅਤ ਬੜੇ ਵੱਡੇ ਪੱਧਰ ਦੇ ਉੱਪਰ ਕੀਤੀ ਜਾਵੇਗੀ। ਭਾਵੇਂ ਬੀਜਾਂ ਬੀਜਾਂ ਦਾ ਵਿਤਰਨ ਹੋਵੇ, ਭਾਵੇਂ ਉਪਕਰਨਾਂ ਦਾ ਵਿਤਰਨ ਹੋਵੇ, ਉਹਨਾਂ ਦੀ ਇਨਵੋਲਵਮੈਂਟ ਜਿਹੜੀ ਹੈ ਉਹ ਜ਼ਿਆਦਾ ਵਧਾਈ ਜਾਏਗੀ। ਰੂਰਲ ਏਰੀਆ ਦੇ ਵਿੱਚ ਫੂਡ ਪ੍ਰੋਸੈਸਿੰਗ ਯੂਨਿਟ ਜਿਹੜੇ ਐਸਟੈਬਲਿਸ਼ ਕੀਤੇ ਜਾਣਗੇ ਅਤੇ ਸਹਿਕਾਰੀ ਸਭਾਵਾਂ ਤੋਂ ਜਿਹੜੇ ਮਿਲਣ ਵਾਲਾ ਜਿਹੜਾ ਤਿੰਨ ਲੱਖ ਰੁਪਏ ਦਾ ਕਰਜ਼ਾ ਹੈਗਾ, ਉਹਨੂੰ ਵਿਆਜ ਰਹਿਤ ਕਰ ਦਿੱਤਾ ਜਾਏਗਾ ਅਤੇ ਫੂਡ ਪ੍ਰੋਸੈਸਿੰਗ ਯੂਨਿਟ ਲਗਾਉਣ ਵਾਸਤੇ ਪੰਜ ਲੱਖ ਰੁਪਏ ਦਾ ਕਰਜ਼ਾ ਦੋ ਪਰਸੈਂਟ ਵਿਆਜ ਦੇ ਉੱਪਰ ਦਿੱਤਾ ਜਾਏਗਾ, ਜੇ ਜਿਹੜਾ ਆਪਣੇ ਆਪ ਦੇ ਵਿੱਚ ਇੱਕ ਕ੍ਰਾਂਤੀਕਾਰੀ ਕਦਮ ਹੈ। ਇਸ ਤੋਂ ਵੱਡੀ ਗੱਲ ਵੀ ਜਿਹੜੀ ਜ਼ਮੀਨ ਕਿਸੇ ਨਿੱਜੀ ਅਦਾਰੇ ਨੇ ਜਾਂ ਸਰਕਾਰੀ ਅਦਾਰੇ ਨੇ ਕਿਸਾਨਾਂ ਤੋਂ ਲਈ ਹੈ, ਜਿਹਦਾ ਬਾਅਦ ਦੇ ਵਿੱਚ ਉਪਯੋਗ ਨਹੀਂ ਕੀਤਾ ਜਾ ਸਕਿਆ, ਉਹ ਵਾਪਸ ਕਿਸਾਨ ਨੂੰ ਦੇ ਦਿੱਤੀ ਜਾਵੇਗੀ। ਇਹ ਵੀ ਇਕਰਾਰਨਾਮਾ ਚੋਣ ਮੈਨੀਫੈਸਟੋ ਸੰਯੁਕਤ ਸੰਯੁਕਤ ਸਮਾਜ ਮੋਰਚਾ ਨੇ ਦਿੱਤਾ ਹੈ। ਇੰਡਸਟਰੀ ਨੂੰ ਪ੍ਰਫੁੱਲਤ ਕਰਨ ਵਾਸਤੇ ਉਹਨਾਂ ਨੇ ਛੋਟੇ ਉਦਯੋਗ, ਜਿਨ੍ਹਾਂ ਦੇ ਵਿੱਚ ਲੇਬਰ ਇੰਟੈਂਸਿਵ, ਜਿਹਦੇ 'ਚ ਰੋਜ਼ਗਾਰ ਦੇ ਮੌਕੇ ਜ਼ਿਆਦਾ ਹੋਣ, ਉਹ ਪ੍ਰਦਾਨ ਕਰਨ ਦਾ ਵਾਅਦਾ ਕੀਤਾ ਗਿਆ ਹੈ। ਅਤੇ ਸਹਿਕਾਰੀ ਸਰਕਾਰੀ ਖੇਤਰ ਦੇ ਵਿੱਚ ਲੰਮੇ ਸਮੇਂ ਤੋਂ ਚੱਲੇ ਆ ਰਹੇ ਜਿਹੜੇ ਠੇਕੇ ਤੇ ਮੁਲਾਜ਼ਮ ਨੇ, ਉਹਨਾਂ ਨੂੰ ਪੱਕੇ ਕਰਨ ਦੀ ਵਾਅਦਾ ਵੀ ਕੀਤਾ ਗਿਆ ਹੈ। ਤੇ ਅਸੰਗਠਿਤ ਜਿਹੜਾ ਖੇਤਰ ਹੈ, ਜਿਹਨੂੰ ਅਨਆਰਗੇਨਾਈਜ਼ ਸੈਕਟਰ ਕਹਿੰਦੇ ਨੇ, ਉਹਦੇ 'ਚ ਕੰਮ ਕਰਦੇ ਜਿਹੜੇ ਮਜ਼ਦੂਰ ਨੇ, ਉਹਨਾਂ ਦੀ ਲੁੱਟ ਖਸੁੱਟ ਰੋਕ ਕੇ ਉਹਨਾਂ ਦੀ ਜਿਹੜੀਆਂ ਉਜਰਤਾਂ ਨੇ ਉਹ ਵੀ ਪੱਕੀਆਂ ਕਰਨ ਦਾ ਜਿਹੜਾ ਵਾਅਦਾ ਹੈਗਾ ਉਹ ਸੰਯੁਕਤ ਸਮਾਜ ਮੋਰਚਾ ਨੇ ਕੀਤਾ ਹੈ। ਇਸ ਇਕਰਾਰਨਾਮੇ ਵਿੱਚ ਐਮਪਲੋਇਮੈਂਟ ਤੇ ਰੋਜ਼ਗਾਰ ਨੂੰ ਲੈ ਕੇ ਬਹੁਤ ਜ਼ਿਆਦਾ ਤਵੱਜੋ ਦਿੱਤੀ ਗਈ ਹੈ। ਪਹਿਲੀ ਖਾਸ ਗੱਲ, ਕਿਸੇ ਵੀ ਸਰਕਾਰੀ ਦਫ਼ਤਰ ਦੇ ਵਿੱਚ ਕੋਈ ਅਸਾਮੀ ਖਾਲੀ ਨਹੀਂ ਰਹਿਣ ਦਿੱਤੀ ਜਾਏਗੀ। ਦੂਜੀ ਗੱਲ, ਚੰਡੀਗੜ੍ਹ ਦੇ ਵਿੱਚ ਜਿਹੜਾ ਪੰਜਾਬੀਆਂ ਲਈ ਜਿਹੜਾ ਰੋਜ਼ਗਾਰ ਦਾ ਸੱਠ ਪਰਸੈਂਟ ਹਿੱਸਾ ਹੈ ਉਹ ਭਰਿਆ ਜਾਏਗਾ, ਜਿਹੜੀਆਂ ਅੱਜ ਤੱਕ ਕਿਸੇ ਵੀ ਸਰਕਾਰਾਂ ਨੇ ਨਹੀਂ ਭਰਿਆ ਹੈਗਾ। ਤੇ ਜਿਹੜੀ ਮਨਰੇਗਾ ਸਕੀਮ ਦੇ ਤਹਿਤ ਪੰਜ ਏਕੜ ਤੱਕ ਦੇ ਜ਼ਮੀਨ ਦੇ ਜਿਹੜੇ ਮਾਲਕ ਹੋਣਗੇ ਉਹ ਮਨਰੇਗਾ ਸਕੀਮ ਦੇ ਵਿੱਚ ਆਉਣਗੇ ਤੇ ਸੌ ਦਿਨਾਂ ਤੋਂ ਵਧਾ ਕੇ ਮਨਰੇਗਾ ਦੀ ਉਜਰਤ ਜਿਹੜੀ ਸੌ ਦਿਨਾਂ ਤੋਂ ਵਧਾ ਕੇ ਉਹ ਦੋ ਸੌ ਦਿਨ ਕਰਨ ਦੀ ਜਿਹੜੀ ਹੈ ਉਹ ਤਜਵੀਜ਼ ਇਹਦੇ ਵਿੱਚ ਮੋਰਚਾ ਨੇ ਕੀਤੀ ਹੈ। ਤੇ ਜਿਹੜੇ ਕਾਰੋਬਾਰੀ ਨੇ, ਇੰਡਸਟਰੀ ਨੇ, ਜਿਹੜੇ ਛੋਟੇ ਕਾਰੋਬਾਰੀ ਨੇ, ਉਹਨਾਂ ਨੂੰ ਜਿਹੜੀ ਬਿਜਲੀ ਦੀ ਸਹੂਲਤ ਹੈ ਉਹ ਕਮਰਸ਼ੀਅਲ ਰੇਟ ਦੇ ਉੱਪਰ ਨਾ ਹੋ ਕੇ ਘਰੇਲੂ ਘਰਾਂ ਦੇ ਉੱਪਰ ਦੇਣ ਦਾ ਵਾਅਦਾ ਕੀਤਾ ਗਿਆ ਹੈ। ਸਭ ਤੋਂ ਵੱਡਾ ਜਿਹੜਾ ਕ੍ਰਾਂਤੀਕਾਰੀ ਕਦਮ ਹੈ ਉਹ ਐਜੂਕੇਸ਼ਨ ਦੇ ਵਿੱਚ ਹੈ, ਸਿੱਖਿਆ ਦੇ ਖੇਤਰ ਦੇ ਵਿੱਚ ਹੈ। ਉਹ ਹੈ ਵੀ ਬਜਟ ਜਿਹੜੀਆਂ ਅੱਜ ਤੱਕ ਸਰਕਾਰਾਂ ਜਿੰਨਾ ਕਰਦੀਆਂ ਉਸ ਤੋਂ ਡਬਲ ਕਰਨ, ਦੁੱਗਣਾ ਕਰਨ ਦਾ ਪ੍ਰਾਵਧਾਨ ਇਹਦੇ ਵਿੱਚ ਸਹੂਲਤ ਦਿੱਤੀ ਗਈ ਹੈ। ਤੇ ਇਹਦੇ ਵਿੱਚ ਉਹਨਾਂ ਨੇ ਖਾਲੀ ਅਸਾਮੀਆਂ ਪੂਰੀਆਂ ਕਰਨ ਦਾ ਇਹ ਵਾਅਦਾ ਕੀਤਾ ਹੈ। ਤੇ ਦਸਵੀਂ ਕਲਾਸ ਤੱਕ ਪੰਜਾਬੀ ਪੜ੍ਹਾਉਣ ਦੀ ਲਾਜ਼ਮੀ ਕੀਤੀ ਹੈ ਸੰਯੁਕਤ ਸਮਾਜ ਮੋਰਚਾ ਦੇ ਚੋਣ ਇਕਰਾਰਨਾਮੇ ਦੇ ਵਿੱਚ। ਇੱਕ ਹੋਰ ਵੱਡੀ ਗੱਲ, ਜਿਹੜੀ ਪ੍ਰਾਈਵੇਟ ਸਕੂਲ ਦੇ ਪ੍ਰਾਈਵੇਟ ਅਦਾਰਿਆਂ 'ਚ ਜਿਹੜੇ ਸਕੂਲ ਨੇ ਉਹਨਾਂ ਲਈ ਜਿਹੜੀ ਤਨਖਾਹ ਹੈ, ਸੈਲਰੀ ਹੈ, ਉਹ ਸਰਕਾਰ ਵੱਲੋਂ ਆਏਗੀ। ਇਹ ਬੜਾ ਕ੍ਰਾਂਤੀਕਾਰੀ ਕਦਮ ਹੈ। ਜਿਹੜੇ ਪ੍ਰਾਈਵੇਟ ਸਕੂਲ ਦੀ ਮੈਨੇਜਮੈਂਟ ਨੇ ਉਹ ਸਰਕਾਰ ਨੂੰ ਪ੍ਰੋਵਾਈਡ ਕਰੇਗੀ, ਆਪਣਾ ਪੈਸਾ ਦੇਵੇਗੀ ਤੇ ਉਹ ਪੈਸਾ ਜਿਹੜਾ ਸਰਕਾਰ ਆਪਣੇ ਵੱਲੋਂ ਪ੍ਰਾਈਵੇਟ ਸਕੂਲ ਦੇ ਜਿਹੜੇ ਅਧਿਆਪਕ ਨੇ ਉਹਨਾਂ ਨੂੰ ਦੇਗੀ। ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਕ੍ਰਾਂਤੀਕਾਰੀ ਕਦਮ ਹੈ। ਇੱਕ ਉੱਚ ਸਿੱਖਿਆ ਦੇ ਵਿੱਚ ਸੋਸ਼ਲ ਸਿਕਿਉਰਿਟੀ ਫੰਡ ਦੀ ਸਥਾਪਨਾ ਕਰਨਾ ਤਾਂ ਕਿ ਪ੍ਰਾਈਵੇਟ ਕਾਲਜਸ ਤੇ ਯੂਨੀਵਰਸਿਟੀ ਨਾਲ ਸੰਬੰਧਿਤ ਜਿਹੜੇ ਮੁਲਾਜ਼ਮ ਨੇ ਉਹ ਇਸ ਚੀਜ਼ ਦਾ ਫਾਇਦਾ ਲੈ ਸਕਣ। ਜਿਵੇਂ ਸਿਹਤ ਖੇਤਰ ਦੇ ਵਿੱਚ ਇਹ ਬਜਟ ਦੁੱਗਣਾ ਕੀਤਾ ਗਿਆ ਹੈ, ਹੈਲਥ ਦੇ ਵੀ ਇਹ ਬਜਟ ਦੁੱਗਣਾ ਕੀਤਾ ਗਿਆ ਹੈ, ਜਿਹਦੇ ਵਿੱਚ ਮੋਬਾਈਲ ਰੂਰਲ ਏਰੀਆ 'ਚ ਡਿਸ ਮੋਬਾਈਲ ਡਿਸਪੈਂਸਰੀਜ਼ ਦਾ ਪ੍ਰਾਵਧਾਨ, ਇਹ ਬਹੁਤ ਵੱਡਾ ਆਪਣੇ ਆਪ ਦੇ ਵਿੱਚ ਵਧੀਆ ਗੱਲ ਹੈ। ਤੇ ਇੱਕ ਹੋਰ ਵੱਡੀ ਗੱਲ ਜਿਹੜੀ ਹੈ, ਵਿਧਾਇਕ ਮੰਤਰੀਆਂ ਦਾ ਤੇ ਅਫਸਰਸ਼ਾਹਾਂ ਦਾ ਜਿਹੜਾ ਖਰਚਾ ਹੈ ਉਹ ਅਸਲ 'ਚ ਨਾ ਹੋ ਕੇ ਸਰਕਾਰੀ ਹਸਪਤਾਲਾਂ ਦੇ ਖਰਚੇ ਦੇ ਮੁਤਾਬਕ ਉਹਨਾਂ ਦੀ ਉਹਨਾਂ ਨੂੰ ਦਿੱਤਾ ਜਾਏਗਾ। ਸਭ ਇਹ ਪੁਲਿਸ ਦੇ ਵਿੱਚ ਜਿਹੜਾ ਨੈਕਸਸ ਹੈ ਬਿਊਰੋਕਰੇਟਸ ਦਾ ਤੇ ਪੋਲੀਟੀਸ਼ੀਅਨਸ ਦਾ ਤੇ ਮਾਫੀਆਜ਼ ਦਾ, ਉਹਨੂੰ ਸੌ ਪ੍ਰਤੀਸ਼ਤ ਤੋੜਨ ਦਾ ਜਿਹੜਾ ਵਾਅਦਾ ਹੈ ਇਸ ਸੰਯੁਕਤ ਸਮਾਜ ਮੋਰਚਾ ਨੇ ਆਪਣੇ ਇਕਰਾਰਨਾਮੇ ਦੇ ਵਿੱਚ ਕੀਤਾ ਹੈ।
ਹੁਣ ਤੱਕ ਤੁਸੀਂ ਦੇਖਿਆ ਵਿਧਾਨ ਸਭਾ ਦਾ ਸੈਸ਼ਨ ਤੁਹਾਡਾ ਚਾਰ ਪੰਜ ਦਿਨ ਚੱਲਦਾ ਹੈ, ਬਜਟ ਵੇਲੇ ਤਿੰਨ ਚਾਰ ਦਿਨ ਚੱਲਦਾ ਹੈ, ਅਦਰ ਉੱਦਾਂ ਚੱਲਦਾ ਹੀ ਨਹੀਂ ਸੀ। ਇਹਦੇ 'ਚ ਬਹੁਤ ਵੱਡੀ ਇੱਕ ਵਿਲੱਖਣ ਗੱਲ ਇਹ ਹੈ ਵੀ ਵਿਧਾਨ ਸਭਾ ਦਾ ਸੈਸ਼ਨ ਹਰ ਸਾਲ ਨੱਬੇ ਦਿਨਾਂ ਲਈ ਇਨਸ਼ੋਰ ਪੱਕਾ ਕਰਨ ਦੀ ਖਾਤਰ ਇੱਕ ਵਾਅਦਾ ਹੈ ਤੇ ਉਹਦੇ 'ਚ ਵਿਧਾਇਕਾਂ ਦੀ ਤੁਹਾਡੀ ਹਾਜ਼ਰੀ ਪਝੱਤਰ ਪਰਸੈਂਟ ਹੋਣੀ ਬਹੁਤ ਜ਼ਰੂਰੀ ਹੈ। ਇਹ ਬਹੁਤ ਬਹੁਤ ਵਧੀਆ ਕਦਮ ਹੈ ਤਾਂ ਕਿ ਉਹ ਵਿਧਾਨ ਸਭਾ ਪ੍ਰਤੀ ਜਵਾਬਦੇਹ ਹੋਣ, ਅਕਾਊਂਟੇਬਲ ਹੋਣ। ਇੱਕ ਹੋਰ ਵੱਡੀ ਗੱਲ, ਜਿਵੇਂ ਐਮ ਐਲ ਏਜ਼ ਇੱਕ ਆਪਣੀ ਟਰਮ ਪੂਰੀ ਕਰਦੇ ਨੇ, ਦੂਜੀ ਟਰਮ ਪੂਰੀ ਕਰਦੇ ਨੇ, ਉਹਦੇ ਮੁਤਾਬਕ ਪੈਨਸ਼ਨਸ ਤੇ ਸੈਲਰੀਜ਼ ਲੈਂਦੇ ਨੇ। ਉਹ ਇਸ ਇਕਰਾਰਨਾਮੇ ਦੇ ਵਿੱਚ ਇਹ ਗੱਲ ਨੂੰ ਗਲਤ ਕਿਹਾ ਗਿਆ ਤੇ ਉਹਨਾਂ ਨੂੰ ਇੱਕੋ ਵਾਰੀ ਇੱਕ ਵਾਰੀ ਪੈਨਸ਼ਨ ਮਿਲੇਗੀ, ਕਈ ਪੈਨਸ਼ਨਾਂ ਤੇ ਕਈ ਤਨਖਾਹਾਂ ਆਪਸ ਨਹੀਂ ਮਿਲਣਗੀਆਂ। ਤੇ ਜਿੰਨੀ ਵੀ ਆਈ ਪੀ ਸਿਕਿਉਰਿਟੀ ਹੈਗੀ ਹੈ ਉਹ ਸਾਰੀ ਕੱਟ ਕਰਨ ਦੀ ਗੱਲ ਵੀ ਇਸ ਇਕਰਾਰਨਾਮੇ ਵਿੱਚ ਕੀਤੀ ਗਈ ਹੈ। ਸਭ ਤੋਂ ਵੱਡਾ ਕ੍ਰਾਂਤੀਕਾਰੀ ਕਦਮ ਇਸ ਤੋਂ ਵੀ ਵੱਧ ਕੇ ਵੀ ਵਿਧਾਇਕਾਂ ਨੂੰ ਜਿਹੜਾ ਵਾਪਸ ਬੁਲਾਉਣਾ ਹੈ। ਹੁਣ ਤੱਕ ਜਿਹੜੀ ਪੰਜਾਬ ਸਰਕਾਰ ਦੇ ਅਧੀਨ ਆਉਂਦੇ ਨੇ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸਮਿਤੀਆਂ ਤੇ ਪੰਚਾਇਤ ਦੇ ਵਿੱਚ, ਜੇ ਲੱਗੇਗਾ ਕਿਸੇ ਵਿਧਾਇਕ ਨੂੰ ਜਾਂ ਕਿਸੇ ਮੈਂਬਰ ਨੂੰ ਉਹਦੀ ਪਰਫਾਰਮੈਂਸ, ਉਹਦੀ ਜਵਾਬਦੇਹੀ ਦੇਣ 'ਚ ਉਹ ਅਸਫਲ ਹੈ, ਉਹ ਲੋਕਾਂ ਦੀ ਉਮੀਦਾਂ ਦੇ ਉੱਪਰ ਖਰਾ ਨਹੀਂ ਉਤਰਦਾ, ਤਾਂ ਇਹਨਾਂ 'ਚੋਂ ਵਾਪਸ ਬੁਲਾਇਆ ਜਾਵੇਗਾ। ਤੇ ਪੀਪਲ ਰਿਪਰੈਜ਼ੈਂਟੇਟਿਵ ਐਕਟ ਦੇ ਵਿੱਚ ਅਮੈਂਡਮੈਂਟ ਚੇਂਜ ਕਰਨ ਲਈ, ਬਦਲਾਅ ਲਿਆਉਣ ਲਈ ਭਾਰਤ ਸਰਕਾਰ ਨੂੰ ਉਚੇਚੇ ਤੌਰ ਤੇ ਲਿਖਿਆ ਜਾਏਗਾ ਤਾਂ ਕਿ ਐਮ ਐਲ ਏਸ ਤੇ ਐਮ ਪੀਜ਼ ਨੂੰ ਅਕਾਊਂਟੇਬਲ ਬਣਾਇਆ ਜਾ ਸਕੇ ਤੇ ਉਹਨਾਂ ਨੂੰ ਕਿਸ ਢੰਗ ਨਾਲ ਵਾਪਸ ਬੁਲਾਇਆ ਜਾਵੇ, ਇਹਦੇ 'ਚ ਭਾਰਤ ਸਰਕਾਰ ਨੂੰ ਉਚੇਚੇ ਤੌਰ ਦੇ ਉੱਪਰ ਲਿਖਿਆ ਜਾਏਗਾ। ਲੋਕਪਾਲ ਨੂੰ, ਲੋਕਪਾਲ ਜਿਹਦੇ ਤਹਿਤ ਵਿੱਚ ਅੰਨਾ ਹਜ਼ਾਰੇ ਮੂਵਮੈਂਟ ਹੋਈ ਸੀਗੀ, ਜਿਸ ਤੋਂ ਬਾਅਦ ਦਿੱਲੀ ਸਰਕਾਰ ਅਰਵਿੰਦ ਕੇਜਰੀਵਾਲ ਦੀ ਸਰਕਾਰ ਬਣੀ ਸੀ। ਲੋਕਪਾਲ ਜਿਹੜਾ ਅੱਜ ਤੱਕ ਸਥਾਪਿਤ ਨਹੀਂ ਹੋਇਆ, ਅੰਨਾ ਅੰਦੋਲਨ ਦਾ ਮੁੱਖ ਉਦੇਸ਼ ਸੀ ਉਹ ਲੋਕਪਾਲ, ਜਿਹੜਾ ਅੱਜ ਤੱਕ ਨਹੀਂ ਬਣਿਆ। ਈਵਨ ਅਰਵਿੰਦ ਕੇਜਰੀਵਾਲ ਨੇ ਦਿੱਲੀ ਸਰਕਾਰ ਵਿੱਚ ਵੀ ਨਹੀਂ ਬਣਾਇਆ। ਇਸ ਦੇ ਵਿੱਚ ਬਣਾਉਣ ਦੀ ਗੱਲ ਉਹ ਸੰਯੁਕਤ ਸਮਾਜ ਮੋਰਚਾ ਨੇ ਕੀਤੀ ਹੈ। ਇੱਕ ਹੋਰ ਵੱਡੀ ਗੱਲ ਹੈ, ਜਿਹੜੀ ਕੁਲਦੀਪ ਸਿੰਘ ਕਮਿਸ਼ਨ ਦੀ ਜਿਹੜੀ ਰਿਪੋਰਟ ਹੈ ਉਹਨੂੰ ਇਨ ਬਿਨ ਲਾਗੂ ਕਰਾਉਣਾ ਹੈ, ਜਿਹਦੇ ਵਿੱਚ ਕਿ ਜਿਹੜੇ ਚੰਡੀਗੜ੍ਹ ਤੇ ਆਲੇ ਦੁਆਲੇ ਖੇਤਰਾਂ ਦੇ ਵਿੱਚ ਜਿਹੜੀਆਂ ਜ਼ਮੀਨ ਐਕਵਾਇਰ ਕਰਨ ਦੀ ਬਿਊਰੋਕਰੈਟਸ ਵੱਲੋਂ, ਪੋਲੀਟੀਸ਼ੀਅਨਸ ਵੱਲੋਂ ਜਿਹੜੀ ਜ਼ਮੀਨ ਦੱਬੀ ਗਈ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਵੀ ਘਪਲਾ ਕੀਤਾ ਗਿਆ, ਉਹਨੂੰ ਕੁਲਦੀਪ ਕੁਲਦੀਪ ਸਿੰਘ ਕਮਿਸ਼ਨ ਦੀ ਰਿਪੋਰਟ ਨੂੰ ਲਾਗੂ ਕਰਨਾ, ਇਹ ਸੰਯੁਕਤ ਸਮਾਜ ਮੋਰਚਾ ਨੇ ਆਪਣੇ ਆਪ ਨੂੰ ਇਹਨਾਂ ਨੇ ਕਮਿਟਮੈਂਟ ਕੀਤੀ ਹੈ। ਮਾਫੀਆ ਦਾ ਜਿੰਨਾ ਪੈਸਾ ਹੈ ਉਹ ਸਰਕਾਰੀ ਦਫ਼ਤਰਾਂ 'ਚ ਵਾਪਸ ਜਮ੍ਹਾਂ ਕਰਾਇਆ ਜਾਏਗਾ। ਬਾਕੀ ਸੰਘੀ ਢਾਂਚੇ ਨੂੰ ਮਜ਼ਬੂਤ ਕਰਨਾ, ਕਰਜ਼ਾ ਮੁਕਤੀ, ਪੰਜਾਬ ਇੱਕ ਬਾਰਡਰ ਸਟੇਟ ਹੋਣ ਦੇ ਖਾਤਰ ਉਹਨੂੰ ਵਿਸ਼ੇਸ਼ ਦਰਜਾ ਦਿਵਾਉਣਾ, ਭਾਰਤ ਸਰਕਾਰ ਕੋਲ ਇਸ ਬਾਰੇ ਕਹਿਣਾ, ਦਰਿਆਈ ਪਾਮਣੇ ਪਾਣੀ ਦਾ ਮਾਮਲਾ ਉਸ ਨੂੰ ਕਹਿਣਾ ਤੇ ਵਾਟਰ ਜਿਹੜਾ Punjab Termination Water Agreement Act ਹੈ ਉਹਦੀ ਧਾਰਾ ਪੰਜ ਨੂੰ ਖਤਮ ਕਰਨਾ, ਇਹ 'ਚ ਵਿਸ਼ੇਸ਼ ਤੌਰ ਦੇ ਉੱਪਰ ਲਿਖਿਆ ਗਿਆ ਤਾਂ ਕਿ ਉਹ ਉਹ ਖਤਮ ਹੋਏਗੀ ਤਾਂ ਪੰਜਾਬ ਆਪਣਾ ਪੈਸਾ ਦੂਜੇ ਰਾਜਾਂ 'ਚੋਂ ਲੈ ਸਕੇਗਾ। ਟੋਲ ਪਲਾਜ਼ਾਜ਼ ਨੂੰ ਮੁਕਤ ਕਰਨ ਲਈ, ਤਾਂ ਕਿ ਟੋਲ ਪਲਾਜ਼ਾ ਦਾ ਸਮਾਂ ਕਿੰਨਾ ਹੈ ਅਤੇ ਉਹਦੇ ਆਲੇ ਦੁਆਲੇ ਲੱਗਦੀ ਜ਼ਮੀਨ ਨੂੰ ਇੱਕ ਵਪਾਰਕ ਤੌਰ 'ਤੇ ਯੂਜ਼ ਕਰਕੇ ਅਤੇ ਟੋਲ ਪਲਾਜ਼ਾ ਨੂੰ ਰਾਹਤ ਦੇਣਾ ਵੀ, ਤਾਂ ਕਿ ਟੋਲ ਪਲਾਜ਼ਾ ਦੇ ਉੱਪਰ ਜਿਹੜਾ ਦਰ ਹੈ ਉਹਨੂੰ ਘੱਟ ਕਰਨਾ ਅਤੇ ਆਲੇ ਦੁਆਲੇ ਦੀ ਜ਼ਮੀਨ ਨੂੰ ਵਪਾਰਕ ਵਰਤੋਂ ਵਿੱਚ ਲਿਆ ਕੇ ਉਹਨੂੰ ਟੋਲ ਪਲਾਜ਼ਾ ਦੀ ਦਰ ਨੂੰ ਘੱਟ ਕਰਨਾ ਅਤੇ ਸਮਾਂ ਸਮਾਂਬੱਧ ਕਰਨਾ, ਤਾਂ ਕਿ ਜਿੰਨੇ ਸਮੇਂ ਤੱਕ ਉਸ ਕੰਪਨੀ ਨੇ ਟੋਲ ਕਲੈਕਸ਼ਨ ਕਰਨੀ ਹੈ ਉਹ ਹੋਵੇ, ਉਸ ਤੋਂ ਬਾਅਦ ਉਹ ਨਾ ਉਹ ਨਾ ਹੋਵੇ। ਐਨ ਆਰ ਆਈਜ਼, ਇਨਵਾਇਰਮੈਂਟ, ਘੱਟ ਗਿਣਤੀ ਵਰਗ ਅਤੇ ਇਨਸਾਫ ਪ੍ਰਬੰਧ ਸਮਾਜ ਦੀ ਉਸ ਵਿੱਚ ਵਿੱਚ ਵਿਸ਼ੇਸ਼ ਤੌਰ ਦੇ ਉੱਪਰ ਗੱਲ ਕੀਤੀ ਗਈ ਹੈ। ਤੋ ਮੇਰੀ ਗੁਜ਼ਾਰਿਸ਼ ਸਾਰੇ ਪੰਜਾਬੀਆਂ ਨੂੰ ਹੈ ਵੀ ਸਾਰੀ ਸਿਆਸੀ ਧਿਰਾਂ ਦਾ ਚੋਣ ਇਕਰਾਰਨਾਮਾ ਤੁਸੀਂ ਆਪ ਦੇਖੋ, ਪੜ੍ਹੋ ਅਤੇ ਆਪਣੇ ਖੁਦ ਸੋਚ ਕੇ ਵਿਚਾਰ ਕੇ ਵੀਹ ਫਰਵਰੀ ਨੂੰ ਆਪਣੀ ਸੋਚ ਮੁਤਾਬਕ ਵੋਟ ਪਾਓ, ਤਾਂ ਕਿ ਤੁਹਾਨੂੰ ਅਗਲੇ ਪੰਜ ਸਾਲ ਵਾਸਤੇ ਰੋਣਾ ਨਾ ਪਵੇ, ਤਾਂ ਕਿ ਆਪਣੇ ਜਿਹੜੇ ਐਮ ਐਲ ਏਜ਼ ਨੇ ਸਾਡੇ ਪ੍ਰਤੀ ਜਵਾਬਦੇਹ ਰਹਿਣ ਅਤੇ ਸਾਨੂੰ ਅੱਛੀ ਸਰਕਾਰ ਜਿਹੜੀ ਮਿਲੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।